ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ।
ਇਹ ਪੂਰੀ ਉਮਰ ਪੰਥਕ ਝੰਡਾ ਚੁੱਕੀ ਫਿਰਦੇ ਰਹੇ ਰਤਨ ਸਿੰਘ ਅਜਨਾਲਾ ਦਾ ਫਰਜ਼ੰਦ ਅਮਰਪਾਲ ਸਿੰਘ Bony Ajnala ਹੈ ਅਤੇ ਕੁਝ ਦਿਨ ਪਹਿਲਾਂ ਹੀ ਭਗਵੇ ਰੰਗ ਵਿੱਚ ਰੰਗੇ Bony Ajnala ਸਿੱਖ ਧਰਮ ਨੂੰ ਹੀ ਛੋਟਾ ਦੱਸਣ ਤੱਕ ਜਾ ਪਹੁੰਚੇ। ਈਸਾਈ ਭਾਈਚਾਰੇ ਦੇ ਇੱਕ ਸਮਾਗਮ ਵਿੱਚ ਵੋਟਾਂ ਮੰਗਣ ਪਹੁੰਚੇ ਅਮਰਪਾਲ ਸਿੰਘ Bony Ajnala ਨੇ ਦਾਅਵਾ ਕੀਤਾ ਕਿ ਸਿੱਖ ਧਰਮ ਛੋਟਾ ਧਰਮ ਹੈ, ਜਦਕਿ ਈਸਾਈ ਧਰਮ ਪੰਜਾਬ ਵਿੱਚ ਵੱਡਾ ਧਰਮ ਹੈ। Bony Ajnala ਦੇ ਇਸ ਬਿਆਨ ਤੋਂ ਬਾਅਦ ਚੁਤਰਫਾ ਲਾਹਨਤਾਂ ਪੈਣ ਲੱਗੀਆਂ ਤਾਂ Bony Ajnala ਸਾਹਿਬ ਹੁਣ ਸਾਹਮਣੇ ਆ ਕੇ
ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ?
ਮੈਂ ਤੇ ਸਪਸ਼ਟੀਕਰਨ ਸਵੇਰ ਦਾ ਆਪਣੇ ਆਪਣੇ ਫੇਸਬੁੱਕ 'ਤੇ ਵੀ, ਆਪਣੇ ਹੋਰ ਪ੍ਰੈਸ ਦੇ ਵੀਰਾਂ ਨੂੰ ਵੀ ਇਹ ਦੇ ਦਿੱਤਾ ਆ ਕਿ ਜੇ ਕਿਸੇ ਦੇ ਮਨ ਨੂੰ ਮੇਰੇ ਬਿਆਨਾਂ ਠੇਸ ਪਹੁੰਚੀ ਆ ਤੇ ਜਿਹੜੀ ਸੰਗਤ ਆ ਜਿਹੜੀ ਬਖਸ਼ਣਹਾਰ ਹੁੰਦੀ ਆ, ਗੁਰੂ ਬਖਸ਼ਣਹਾਰ ਹੁੰਦਾ। ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਿੱਖਾਂ ਦੀ ਸਾਡੀ ਸਰਬਉੱਚ ਸੰਸਥਾ ਆ। ਜੋ ਵੀ ਹੁਕਮ ਸਾਨੂੰ ਸਰਬਉੱਚ ਸੰਸਥਾ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਊਗਾ, ਮੈਂ ਤੇ ਉਹ ਸਿੱਖ ਘਰ ਦਾ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦਾ ਨਿਮਾਣਾ ਜਿਹਾ ਸਿੱਖ ਆ, ਨਿਮਾਣਾ ਜਿਹਾ ਉਸ ਦਰ ਦਾ ਕੂਕਰ ਆ। ਜੋ ਵੀ ਹੁਕਮ ਇਸ ਸੰਸਥਾ ਵੱਲੋਂ ਹੋਊਗਾ ਸਿਰ ਮੱਥੇ ਪ੍ਰਵਾਨ ਕਰਕੇ ਨੰਗੇ ਪੈਰੀਂ ਮੈਂ ਇਸ ਸੰਸਥਾ ਜੋ ਵੀ ਹੁਕਮ ਹੋਊਗਾ ਨੰਗੇ ਪੈਰੀਂ ਜਾ ਕੇ ਮੈਂ ਆਪਣੀ ਝੋਲੀ 'ਚ ਪ੍ਰਵਾਨ ਕਰਾਂਗਾ। ਮੈਂ ਅੱਜ Election Commission, Chief Election Commission India, Election Commission Punjab ਅਤੇ ਆਪਣੇ ਸਾਡੇ RO ਨੇ DC ਸਾਹਿਬ ਅੰਮ੍ਰਿਤਸਰ ਦੇ ਜਿਹੜੇ ਸਾਡੇ ਇਲੈਕਸ਼ਨ ਇੰਚਾਰਜ ਆ, ਉਹਨਾਂ ਨੂੰ ਆਪਣੀ ਈਮੇਲ ਰਾਹੀਂ ਇਹ ਮੈਂ ਕੰਪਲੇਂਟ ਵੀ ਉਹਨਾਂ ਦੇ ਅੱਗੇ ਕੀਤੀ ਆ।
ਵੋਟਾਂ ਲਈ ਈਸਾਈ ਧਰਮ ਦਾ ਖੁਮਾਰ ਤਰਨਜੀਤ ਸਿੰਘ ਸੰਧੂ ਦੇ ਸਿਰ ਤੇ ਚੜ੍ਹ ਕੇ ਵੀ ਬੋਲ ਰਿਹਾ ਹੈ। ਟਕਸਾਲੀ ਪੰਥਕ ਪਰਿਵਾਰ ਨਾਲ ਸੰਬੰਧਿਤ ਤਰਨਜੀਤ ਸਿੰਘ ਸੰਧੂ ਈਸਾਈ ਧਰਮ ਦੀਆਂ ਵੋਟਾਂ ਲੈਣ ਦੇ ਲਈ ਕਿਸ ਹੱਦ ਤੱਕ ਜਾ ਪਹੁੰਚੇ ਹਨ, ਇਹ ਵੀ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ।
ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।